ਦੁਨੀਆ ਤੇ ਦੁਨੀਆ ਦੇ ਇਤਿਹਾਸ ਦੇ ਵਿੱਚ ਇਕਲੌਤਾ ਵਿਆਹ ਹੋਇਆ, ਉਹ ਸੀ ਬੀਬੀ ਸੁਰਿੰਦਰ ਕੌਰ ਅਤੇ ਭਾਈ ਸਤਵੰਤ ਸਿੰਘ ਦੀ ਤਸਵੀਰ ਦੇ ਨਾਲ। ਨਾ ਦੁਨੀਆ ਦੇ ਇਤਿਹਾਸ ਦੇ ਵਿੱਚ ਇਸ ਤੋਂ ਪਹਿਲਾਂ ਇਸ ਤਰ੍ਹਾਂ ਦਾ ਵਿਆਹ ਹੋਇਆ ਤੇ ਨਾ ਅੱਜ ਤੱਕ ਹੋਇਆ ਤੇ ਨਾ ਅੱਗੇ ਹੋਵੇਗਾ। ਸੋ ਬੀਬੀ ਸੁਰਿੰਦਰ ਕੌਰ ਸਬਰ ਸਿਦਕ ਦੀ ਮੂਰਤ ਹੈ। ਅੱਜ ਦੀਆਂ ਸਾਡੀਆਂ ਧੀਆਂ ਨੂੰ ਸਿੱਖਣ ਦੀ ਲੋੜ ਹੈ। ਅੱਜ ਦੇ ਦਿਨ 2 ਮਈ ਨੂੰ ਇਹਨਾਂ ਦਾ ਵਿਆਹ ਕਾਰਜ ਹੁੰਦਾ ਹੈ। ਜਦੋਂ ਪਤਾ ਲੱਗਾ ਕਿ ਭਾਈ ਸਤਵੰਤ ਸਿੰਘ ਜੀ ਨੂੰ ਫਾਂਸੀ ਦੀ ਸਜ਼ਾ ਹੋ ਗਈ ਹੈ, ਬੀਬੀ ਸੁਰਿੰਦਰ ਕੌਰ ਜੀ ਮਿਲਣ ਵਾਸਤੇ ਵੀ ਜਾਂਦੇ ਹੈ ਤੇ ਇੱਥੋਂ ਤੱਕ ਭਾਈ ਸਤਵੰਤ ਸਿੰਘ ਜੀ ਨੇ ਵੀ ਕਿਹਾ ਵੀ ਤੁਸੀਂ ਜਾ ਕੇ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰੋ। ਪਰ ਬੀਬੀ ਸੁਰਿੰਦਰ ਕੌਰ ਜੀ ਕਹਿੰਦੇ ਵੀ ਮੈਂ ਮਾਣ ਮਹਿਸੂਸ ਕਰਦੀ ਹਾਂ ਵੀ ਮੈਂ ਉਸ ਸੂਰਮੇ ਦੀ ਪਤਨੀ ਅਖਵਾਵਾਂ ਜਿਹਨੇ ਸਿੱਖ ਕੌਮ ਦੀ ਲੱਥੀ ਹੋਈ ਪੱਗ ਸਿਰ ਤੇ ਟਿਕਾਈ ਸੀ। ਸੋ ਬਹੁਤ ਸਾਰੇ ਉਸ ਸਮੇਂ ਦੇ ਜਿਹੜੇ ਜੁਝਾਰੂ ਸਿੱਖ ਸੀ, ਉਹਨਾਂ ਵੀ ਕਿਹਾ ਵੀ ਤੁਸੀਂ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰੋ। ਖਾੜਕੂ ਸਿੰਘਾਂ ਵੀ ਕਿਹਾ। ਪਰ ਬੀਬੀ ਸੁਰਿੰਦਰ ਕੌਰ ਜੋ ਸਿਦਕ, ਸਿਰੜ, ਸਬਰ ਦੀ ਮੂਰਤ ਹੈ, ਉਹਨੇ ਅੱਜ ਦੇ ਦਿਨ 2 ਮਈ ਵਾਲੇ ਦਿਨ ਉਹਨੇ ਫੋਟੋ ਦੇ ਨਾਲ ਲਾਵਾਂ ਲਈਆਂ ਤੇ ਲਗਭਗ 12 ਸਾਲ ਸਬਰ ਤੇ ਸਿਦਕ ਦੇ ਵਿੱਚ ਕੱਢੇ। 2000 ਸੰਨ ਦੇ ਵਿੱਚ ਫਿਰ ਉਹਨਾਂ ਨੂੰ ਕੈਂਸਰ ਹੋ ਗਈ ਤੇ ਇੱਕ ਦੋ ਦਿਨਾਂ ਦੇ ਵਿੱਚ ਅਕਾਲ ਚਲਾਣਾ ਕਰ ਜਾਂਦੇ ਆ। ਸੋ ਉਹਨਾਂ ਦੀ ਸਬਰ ਸਿਦਕ ਦੇ ਅੱਗੇ।